ਮਾਂ ਚੱਲ ਮਾਂ, ਹਾਂ, ਮੈਨੂੰ ਵੀ ਲੈ ਚੱਲਦੀ, ਮੇਰੇ ਖਾਤਰ ਤਾਂ ਰੱਖ ਲਈ ਚੰਗਾ ਮਾਂ ਮੇਰੀ। ਮੈਨੂੰ ਸੀਗੇ ਰੱਖਿਆ ਕਰਦੀ ਸੀ ਅਮਰੀਏ।
ਇੱਧਰ ਬਦਲਣਾ ਸੀਗਾ।
ਹਾਂਜੀ, ਬੇਬੇ ਆਪਾਂ ਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਕਹਿ ਗਈ, ਕਿਉਂਕਿ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕੀਤੀ ਸੀਗੀ। ਜਿੰਨੇ ਵੀ ਡਿਲੀਵਰੀ ਕੇਸ ਸੀਗੇ, ਇਹਨਾਂ ਨੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਇਹ ਸੇਵਾ ਕੀਤੀ ਆ। ਅਤੇ ਅੱਜ ਤੁਹਾਨੂੰ ਉਹਨਾਂ ਦਾ ਪਿਆਰ ਅਤੇ ਸਤਿਕਾਰ ਜਿਵੇਂ ਆਪਣੇ ਸਾਰੇ ਨਗਰ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਸਾਰਾ ਨਗਰ ਉਹਨਾਂ ਦੇ ਨਾਲ ਆ। ਅਤੇ ਤੁਹਾਨੂੰ ਆਪਾਂ ਇੱਕ ਵੀਡੀਓ ਦੇ ਰਾਹੀਂ ਸਾਰਾ ਜ਼ਿਕਰ ਕਰਾਉਂਦੇ ਹਾਂ। ਤੁਹਾਡੇ ਸਾਹਮਣੇ ਜਿੰਨਾ ਵੀ ਸਾਰਾ ਇਕੱਠ ਆ ਅਤੇ ਇਸ ਮਾਤਾ ਦੇ, ਇਸ ਬੇਬੇ ਦੇ ਪਿਆਰ ਸਦਕੇ ਆ, ਕਿਉਂਕਿ ਚਲੋ ਟਾਈਮ ਦੇ ਹਿਸਾਬ ਦੇ ਨਾਲ ਸਾਰੀ ਦੁਨੀਆ ਨੇ ਇਸ ਦੁਨੀਆ ਤੋਂ ਜਾਣਾ ਹੀ ਹੁੰਦਾ ਉਮਰ ਦੇ ਹਿਸਾਬ ਨਾਲ। ਚਲੋ ਬੇਬੇ ਆਪਦੀ ਉਮਰ ਪੂਰੀ ਕਰਦੀ ਹੋਈ ਆਪਾਂ ਨੂੰ ਇਸ ਦੁਨੀਆ ਤੋਂ ਕਿਉਂਕਿ ਅਲਵਿਦਾ ਕਹਿ ਗਏ ਨੇ, ਅਤੇ ਪਰਮਾਤਮਾ ਉਹਨਾਂ ਨੂੰ ਸਾਰੇ ਪਰਿਵਾਰ ਨੂੰ ਇਹਨਾਂ ਦਾ ਭਾਣਾ ਬਖਸ਼ੇ, ਕਿਉਂਕਿ ਜਿਹੜਾ ਦੁੱਖ ਸਾਰੇ ਪਰਿਵਾਰ ਨੂੰ ਹੁੰਦਾ। ਅਤੇ ਇਸ ਜਿਹੜੀ ਬੇਬੇ ਬਾਰੇ ਤੁਹਾਨੂੰ ਗੱਲ ਦੱਸੀ ਆ ਸਾਰੀ, ਇਹਨਾਂ ਨੇ ਬਹੁਤ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੇਵਾ ਕੀਤੀ ਸੀਗੀ ਅਤੇ ਜਿਹੜੇ ਜਿੰਨੇ ਵੀ ਡਿਲੀਵਰੀ ਕੇਸ ਹੁੰਦੇ ਸੀਗੇ, ਸਾਰੇ ਇਸ ਬੇਬੇ ਨੇ ਕਰਵਾਉਣੇ ਹੁੰਦੇ ਸੀ। ਅਤੇ ਇਹਨਾਂ ਬੇਬੇ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਤੁਹਾਨੂੰ ਸਾਰੇ ਜਿੰਨਾ ਵੀ ਉੱਥੇ ਆਪਣੇ ਪਿੰਡ ਦਾ ਨਗਰ ਜਿਹੜਾ ਪਹੁੰਚਦਾ, ਤੁਹਾਨੂੰ ਆਪਾਂ ਦਰਸ਼ਨ ਨਗਰ ਦੇ ਵੀ ਕਰਵਾਉਣੇ ਆ ਅਤੇ ਚੱਲ ਕੇ ਆਪਾਂ ਬੇਬੇ ਦੀ ਵੀ ਤੁਹਾਨੂੰ ਆਖਰੀ ਵਾਰ ਅਲਵਿਦਾ ਕਹਿ ਗਏ, ਕਿਉਂਕਿ ਸੰਸਕਾਰ ਤੋਂ ਪਹਿਲਾਂ ਤੁਹਾਨੂੰ ਆਪਾਂ ਸਾਰੀ ਵੀਡੀਓ ਦਿਖਾਉਂਦੇ ਆ।
ਹੋ ਜਾਂਦਾ ਇਕੱਠਾ ਖੱਦਰ ਦਾ ਖੇਤ ਚ ਪਾ ਦਾਂਗੇ ਉੱਥੇ।
ਹਾਂਜੀ, ਆਪਾਂ ਵੀ ਇੱਕ ਬੇਬੇ ਦੇ ਜਿਹੜੇ ਆਖਰੀ ਵਾਰ ਦਰਸ਼ਨ ਕਰ ਲਏ, ਕਿਉਂਕਿ ਇਸ ਬੇਬੇ ਨੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਜਿਵੇਂ ਡਿਲੀਵਰੀ ਕੇਸ ਹੁੰਦੇ ਸੀਗੇ, ਬਹੁਤ ਜ਼ਿਆਦਾ ਸੇਵਾ ਕੀਤੀ ਸੀਗੀ। ਅਤੇ ਅੱਜ ਉਹਨਾਂ ਦਾ ਹੁਣ ਸੰਸਕਾਰ ਇਸ ਟਾਈਮ ਹੋ ਰਿਹਾ, ਅਤੇ ਇੱਕ ਵਾਰ ਤੁਹਾਨੂੰ ਆਪਾਂ ਉਹਨਾਂ ਦਾ ਚਿਹਰਾ ਜ਼ਰੂਰ ਨਜ਼ਰ ਮਰਵਾ ਦਈਏ।
ਆਹ ਪਾ ਦੇ ਖੇਸੀ ਪਾ ਦੇ। ਨਾ ਤੂੰ ਇਹਨੂੰ ਲਾ ਦੇ, ਇਹਨੂੰ ਲਾ ਦੇ। ਆਹ ਖੇਸੀ ਪਾ ਦੇ ਉੱਤੇ। ਤੂੰ ਬਾਹਲਾ ਕਰਦੇ ਪੈਰਾਂ 'ਚ ਧਰ ਦੇ ਇੱਕ ਅੱਧੀ ਉਧਰ ਬਾਹਲਾ ਇਹ ਉੱਤੇ ਦਾ ਹੀ ਪਾ ਦੇ।
ਅਤੇ ਜਿਵੇਂ ਇਹਨਾਂ ਦਾ ਪਿਆਰ ਸੀਗਾ ਬਹੁਤ ਨਗਰ ਦਾ।
ਉੱਤੇ ਆ ਪਾ ਦਾਂਗੇ।
ਹਾਂਜੀ, ਬੇਬੇ ਦਲੀਪ ਕੌਰ, ਅੱਜ ਉਹਨਾਂ ਦਾ ਕਿਉਂਕਿ ਹੁਣ ਇਸ ਟਾਈਮ ਸੰਸਕਾਰ ਹੋ ਰਿਹਾ। ਉਹਨਾਂ ਨੇ ਬਹੁਤ ਜ਼ਿਆਦਾ ਇਸ ਪਿੰਡ ਦੇ ਵਿੱਚ ਸੇਵਾ ਕੀਤੀ ਸੀ। ਇੱਕ ਜਿੰਨੇ ਵੀ ਡਿਲੀਵਰੀ ਕੇਸ ਹੁੰਦੇ ਸੀਗੇ ਅਤੇ ਇਹਨਾਂ ਨੇ ਕਰਵਾਉਣੇ ਹੁੰਦੇ ਸੀਗੇ। ਬਹੁਤ ਨੇਚਰ ਵਧੀਆ ਸੀਗਾ ਬੇਬੇ ਦਾ ਅਤੇ ਬਹੁਤ ਵਧੀਆ ਸੁਭਾਅ ਦੀ ਸੀਗੀ। ਮੈਨੂੰ ਲੱਗਦਾ ਲਗਭਗ ਅੱਧਾ ਪਰਿਵਾਰ ਇਸ ਦੇ ਵਿੱਚ, ਅੱਧਾ ਪਿੰਡ ਇੱਦਾਂ ਦਾ ਹੋਣਾ ਜਿਨ੍ਹਾਂ ਦਾ ਕਿਉਂਕਿ ਇਹਨਾਂ ਨੇ ਖੁਦ ਜਨਮ ਦਵਾਇਆ ਹੋਵੇ, ਕਿਉਂਕਿ ਅਸੀਂ ਵੀ ਖੁਦ ਇਹਨਾਂ ਦੇ ਹੱਥੋਂ ਜਨਮੇ ਹੋਏ ਹਾਂ, ਕਿਉਂਕਿ ਸਾਡੇ ਵੀ ਖੁਦ ਇਹਨਾਂ ਨੇ ਜਿਹੜੇ ਕੇਸ ਸਾਡੇ ਪਰਿਵਾਰਾਂ ਦੇ ਕਰਵਾਏ ਹੋਏ ਸੀਗੇ ਅਤੇ ਇਹਨਾਂ ਦੀ ਬਦੌਲਤ ਅੱਗੇ ਜਿਹੜੇ ਕੁੜੇ ਜਿਹੜੇ ਕੋਈ ਡਾਕਟਰਾਂ ਦੇ ਇਲਾਜ ਨਹੀਂ ਹੁੰਦੇ ਸੀ, ਪਿੰਡਾਂ ਦੇ ਵਿੱਚ ਡਿਲੀਵਰੀ ਕੇਸ ਕਰਵਾਉਂਦੇ ਸੀਗੇ, ਇਹੀ ਕਰਵਾਉਂਦੇ ਸੀ। ਅੱਜ ਇਹ ਜਿਹੜਾ ਸਾਰਾ ਪਰਿਵਾਰ ਆ, ਸਾਰਾ ਪਿੰਡ ਆ, ਨਗਰ ਆ, ਉਹ ਆਪਣਾ ਬੇਬੇ ਦੇ ਪਿਆਰ ਲਈ ਤੁਹਾਡੇ ਸਾਹਮਣੇ ਆ। ਜਿਵੇਂ ਰਿਸ਼ਤੇਦਾਰ, ਸਾਰਾ ਨਗਰ ਇੱਥੇ ਪਹੁੰਚਿਆ ਹੋਇਆ ਅਤੇ ਆਪਾਂ ਤੁਹਾਨੂੰ ਨਗਰ ਦੇ ਜਿੰਨੇ ਵੀ ਆਪਣੇ ਪਿੰਡ ਦਾ ਜਿਹੜਾ ਇਕੱਠ ਆ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਇਹ ਬੇਬੇ ਦੇ ਪਿਆਰ ਲਈ ਆਇਆ ਹੋਇਆ। ਅਤੇ ਅੱਜ ਤੁਹਾਨੂੰ ਉਧਰ ਵੀ ਜਿਹੜੇ ਮਾਤਾ ਆਈਆਂ ਹੋਈਆਂ ਨੇ ਸੰਸਕਾਰ 'ਤੇ, ਅਤੇ ਉਹਨਾਂ ਦਾ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਅਤੇ ਆਜੋ ਚੱਲਦੇ ਹਾਂ। ਹਾਂਜੀ, ਇਹ ਆਪਣੇ ਪਿੰਡ Akkanwali ਦਾ ਜਿਹੜਾ ਸ਼ਮਸ਼ਾਨ ਘਾਟ ਆ, ਅਸੀਂ ਉਸ ਦੇ ਵਿੱਚ ਮੌਜੂਦ ਸੀਗੇ। ਅਤੇ ਜਿਵੇਂ ਆਪਣੇ ਸਾਰੇ ਜਿੰਨੇ ਵੀ ਟੀਚਰ ਨੇ ਸਾਰੇ ਮਹਿਕਮਿਆਂ ਦੇ, ਆਪਣੇ ਜਿਵੇਂ ਬੈਂਕ ਦੇ ਏ ਐਸ ਆਈ ਬੈਂਕ ਦੇ ਮੁਲਾਜ਼ਮ ਸਾਹਿਬ, ਉਹ ਵੀ ਪਹੁੰਚੇ ਹੋਏ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਪਿੰਡ ਦੇ ਵਿੱਚ ਇੱਦਾਂ ਦਾ ਕੋਈ ਵੀ ਮੈਨੂੰ ਲੱਗਦਾ ਵੀ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੋਣਾ ਜਿਹੜਾ ਇੱਥੇ ਨਾ ਪਹੁੰਚਿਆ ਹੋਵੇ, ਕਿਉਂਕਿ ਜਿਵੇਂ ਜਿਹਨੂੰ ਪਤਾ ਲੱਗੀ ਜਾਂਦਾ ਉਹ ਪਰਿਵਾਰ ਦੇ ਮੈਂਬਰ ਆ ਵੀ ਰਹੇ ਨੇ। ਅਤੇ ਆਜੋ ਆਪਾਂ ਤੁਹਾਨੂੰ ਦਿਖਾਉਣੇ ਆ, ਚੱਲ ਕੇ ਆਪਾਂ ਬੀਬੀਆਂ ਨੂੰ ਮਿਲਾਉਣੇ ਆ, ਕਿਉਂਕਿ ਉਹਨਾਂ ਦਾ ਤੁਹਾਨੂੰ ਇਕੱਠ ਦਿਖਾਉਣੇ ਆ ਅਤੇ ਬੇਬੇ ਦੀ ਜਿਹੜੀ ਬਹੁਤ ਜ਼ਿਆਦਾ ਸੇਵਾ ਕੀਤੀ ਹੋਈ ਆ ਪਿੰਡ ਦੇ ਵਿੱਚ। ਹਾਂਜੀ, ਹੁਣ ਆਪਾਂ ਪਹੁੰਚੇ ਹਾਂ, ਜਿੰਨੇ ਆ ਆਪਣੀਆਂ ਬੀਬੀਆਂ ਆਈਆਂ ਨੇ ਬੇਬੇ ਦੇ ਸੰਸਕਾਰ 'ਤੇ, ਅਤੇ ਉਹ ਤੁਹਾਡੇ ਸਾਹਮਣੇ ਉਹਨਾਂ ਦਾ ਇਕੱਠ ਆ, ਜਿਹੜਾ ਪਿਆਰ ਆ ਆ ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾਉਣੇ ਆਗੇ, ਕਿਉਂਕਿ ਉਹਨਾਂ ਨੇ ਬਹੁਤ ਲਗਨ ਦੇ ਨਾਲ ਪਿੰਡ ਦੇ ਵਿੱਚ ਸੇਵਾ ਕੀਤੀ ਹੋਈ ਆ। ਅਤੇ ਜਿਵੇਂ ਇਹ ਆਪਣੇ ਬੇਬੇ ਦੇ ਪਰਿਵਾਰ ਜੀ ਬੈਠੇ ਨੇ ਅਤੇ ਇਹਨਾਂ ਦੀਆਂ ਬੇਬੇ ਜੀ ਦੀਆਂ ਨੂੰਹਾਂ ਨੇ, ਇਹਨਾਂ ਨੂੰ ਵੀ ਬਹੁਤ ਇੱਕ ਪਿਆਰ ਦਿੱਤਾ ਉਹਨਾਂ ਨੇ, ਬਹੁਤ ਜ਼ਿਆਦਾ ਪਿਆਰ ਦਿੱਤਾ। ਅੱਜ ਤੁਹਾਡੇ ਸਾਹਮਣੇ ਆ, ਕਿਉਂਕਿ ਆਪਦਾ ਦਿਲ ਵੀ, ਆਪਦਾ ਮਨ ਵੀ ਭਾਵੁਕ ਹੋ ਜਾਂਦਾ। ਤੁਹਾਡੇ ਸਾਹਮਣੇ ਆ ਇੱਧਰ ਆ ਦੇਖੋ, ਜਿੰਨਾ ਵੀ ਇਕੱਠ ਆ ਪਿੰਡ ਦਾ, ਉਹ ਸਾਰੀ ਬੇਬੇ ਦੀ ਬਦੌਲਤ ਆ। ਜਿੰਨਾ ਵੀ ਬੇਬੇ ਨੇ ਸਾਰਾ ਇੱਥੇ ਪਿਆਰ ਆ ਉਹਨਾਂ ਦਾ ਤੁਹਾਡੇ ਸਾਹਮਣੇ ਆ, ਕਿਉਂਕਿ ਅੱਜ ਆਪਾਂ ਨੂੰ ਉਹ ਇਸ ਦੁਨੀਆ ਤੋਂ ਅਲਵਿਦਾ ਜ਼ਰੂਰ ਕਹਿ ਗਈ ਆ, ਕਿਉਂਕਿ ਅੱਜ ਉਹਨਾਂ ਦੀ ਸੇਵਾ ਕੀਤੀ ਹੋਈ, ਉਹਨਾਂ ਦਾ ਪਿਆਰ ਆ ਜਿਹੜਾ ਉਹ ਸਾਰਾ ਆਪਣੇ ਮੋਬਾਇਲ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਕਦੇ ਕਦੇ ਹੀ ਮਿਲਦੀਆਂ ਨੇ। ਇਹੋ ਜਿਹੇ ਜਿਹੜੇ ਪਰਿਵਾਰ ਨੇ, ਇਹੋ ਜਿਹੇ ਸੇਵਾ ਕਰਨ ਵਾਲੀਆਂ ਬੇ- ਬੇਬੇ ਨੇ ਜਿਹੜੀਆਂ ਉਹ ਆਪਾਂ ਨੂੰ ਮਸਾਂ ਹੀ ਮਿਲਦੀਆਂ ਨੇ, ਕਿਉਂਕਿ ਤੁਹਾਨੂੰ ਆਪਾਂ ਨਜ਼ਰ ਪਵਾ ਦਿੰਦੇ ਹਾਂ। ਸਾਰੇ ਜਿੰਨੇ ਰਿਸ਼ਤੇਦਾਰ ਭੈਣ ਭਾਈ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਇੱਕ ਬੇਬੇ ਦਲੀਪੋ ਦੇ ਕਾਰਨ। ਬੇਬੇ ਦਲੀਪੋ ਨੇ ਇਸ ਪਿੰਡ ਦੇ ਵਿੱਚ ਬਹੁਤ ਮਨ ਦੇ ਨਾਲ ਸੇਵਾ ਕੀਤੀ ਹੋਈ ਆ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਪਿੰਡ ਦੇ ਵਿੱਚ ਡਿਲੀਵਰੀਆਂ ਕੇਸ ਜਿਹੜੇ ਕਰਵਾਏ ਹੋਏ ਆ, ਬੱਚਿਆਂ ਨੂੰ ਜਨਮ ਦਿਵਾਏ ਹੋਏ ਆ, ਉਹਨਾਂ ਦੇ ਹੱਥੋਂ ਇਹ ਬੱਚਿਆਂ ਦੇ ਜਿਹੜੇ ਜਨਮ ਦਿਵਾਏ ਜਾਂਦੇ ਸੀਗੇ ਅਤੇ ਉਹਨਾਂ ਨੂੰ ਪਿਆਰ ਵੀ ਬਹੁਤ ਕਰਦੇ ਸੀ। ਅਤੇ ਉਹ ਖੁਦ ਪਿੰਡ ਦੀਆਂ ਜਿਹੜੀਆਂ ਬੁੜੀਆਂ ਸੀਗੀਆਂ, ਚਾਹੇ ਕੋਈ ਪਿੰਡ ਦਾ ਬੱਚਾ ਸੀ, ਛੋਟਾ ਨੌਜਵਾਨ ਸੀ, ਬਜ਼ੁਰਗ ਸੀ, ਹਰ ਨੂੰ ਉਹਨੇ ਬੁਲਾਉਣਾ ਚਲਾਉਣਾ ਅਤੇ ਉਹਨਾਂ ਦਾ ਪਿਆਰ ਸੀ ਜਿਹੜਾ ਤੁਹਾਡੇ ਸਾਹਮਣੇ ਆ। ਆਪਾਂ ਆਜੋ ਗੱਲਬਾਤ ਕਰਦੇ ਹਾਂ, ਇੱਥੇ ਕਿਸੇ ਬਜ਼ੁਰਗ ਨੂੰ, ਇੱਕ ਬੁੜੀ ਨੂੰ ਪੁੱਛਦੇ ਹਾਂ ਆਪਾਂ ਉਹਨਾਂ ਦੇ ਨੇਚਰ ਬਾਰੇ, ਉਹਨਾਂ ਦੇ ਜਿਹੜੀ ਸੇਵਾ ਕੀਤੀ ਸੀ ਉਹਨਾਂ ਸੇਵਾ ਬਾਰੇ। ਹਾਂਜੀ, ਆਪਾਂ ਨਾ ਇੱਥੋਂ ਇੱਕ ਆਪਾਂ ਬਜ਼ੁਰਗ ਮਿਲੇ ਨੇ ਜਿਹੜੀ ਉਹਨਾਂ ਦੇ ਉਮਰ ਦੇ ਨੇ, ਉਹਨਾਂ ਨੇ ਬਹੁਤ ਜ਼ਿਆਦਾ ਲਗਨ ਦੇ ਨਾਲ ਇੱਥੇ ਸੇਵਾ ਕੀਤੀ ਹੋਈ ਸੀ। ਆਪਾਂ ਇਹਨਾਂ ਬਜ਼ੁਰਗਾਂ ਰਾਹੀਂ, ਇਹਨਾਂ ਬੁੜੀਆਂ ਰਾਹੀਂ ਪਤਾ ਕਰਦੇ ਹਾਂ ਵੀ ਉਹਦੀ ਕਿੰਨੀ ਕੁ ਮਹਿਮਾ ਸੀ, ਕਿੰਨਾ ਕੁ ਇਸ ਪਿੰਡ ਦੇ ਵਿੱਚ ਪਿਆਰ ਸੀ, ਉਹਨਾਂ ਨੇ ਕੀ ਸੇਵਾ ਕੀਤੀ ਸੀ। ਕੋਈ ਗੱਲ ਨਹੀਂ ਬੇਬੇ, ਬਹਿ ਜਾ। ਤੇ ਹਾਂਜੀ ਬੇਬੇ, ਆਪਾਂ ਗੱਲ ਕਰ ਰਹੇ ਹਾਂ ਬੇਬੋ ਦ- ਬੇਬੇ ਦਲੀਪੋ ਬਾਰੇ, ਤੇ ਉਹਨਾਂ ਨੇ ਪਿੰਡ ਦੇ ਵਿੱਚ ਕਿੰਨੀ ਕੁ ਸੇਵਾ ਕੀਤੀ ਸੀ, ਕਿਹੜੇ ਢੰਗ ਨਾਲ ਸੇਵਾ ਕਰਦੇ ਸੀ?
ਹਾਂ ਹਾਂ, ਜਿੰਨੀ ਸੇਵਾ ਕਰਦੀ ਸੀ ਨਾ, ਬਹੁਤ ਢੰਗ ਨਾਲ ਕਰਦੀ।
ਹਾਂਜੀ ਹਾਂਜੀ।
ਹਾਂ,
ਬੇਬੇ ਉਹ ਕਾਹਦੀ ਸੇਵਾ ਕਰਦੇ ਸੀਗੇ?
ਉਹ ਸੇਵਾ ਸਭ ਕਾਸੇ ਦੀ ਕਰਦੀ, ਧੀਆਂ ਦੀ ਵੀ, ਦੀ ਵੀ, ਸਾਹ ਦੇ ਨਾਲ ਪਿਆਰ ਰੱਖਦੀ ਸੀ ਵਾਧੂ।
ਹਾਂਜੀ। ਇੱਕ ਮੈਂ ਸੁਣਿਆਗਾ ਖੁਦ ਸਾਡੇ ਵੀ ਜਨਮ ਜਿਹੜੇ ਕੇਸ ਨੇ, ਸਾਡੀ ਉਮਰ ਦੇ ਬੱਚੇ ਨੇ, ਉਹਨਾਂ ਨੇ ਬਹੁਤ ਜਨਮ ਦਵਾਏ ਹੋਏ ਨੇ, ਉਹਨਾਂ ਨੇ ਇੱਕ ਡਿਲੀਵਰੀ ਕੇਸ ਵੀ ਕਰਵਾਉਂਦੇ ਸੀ।
ਹਾਂ, ਜਿਹੜੀ ਦਾਦੀ ਸੀ ਨਾ, ਹਾਂ, ਇਹ ਕਰਵਾਉਂਦੀ, ਦਾਦੀ ਕਰਾਉਂਦੀ ਸੀਗੀ, ਦਾਦੀ ਤੋਂ ਇਹ ਵੀ ਕਰਾਉਂਦੀ।
ਹਾਂ, ਇੱਕ ਉਹ ਪਿੰਡ ਦੇ ਕੀ ਕਹਿੰਦੇ ਹੁੰਦੇ ਨੇ, ਉਹ ਪੁਰਾਣੇ ਜਮ ਸਮੇਂ ਦੇ ਵਿੱਚ ਕਹਿੰਦੇ ਸੀਗੇ, ਇੱਕ ਉਹ ਦਾਈ ਸੀਗੇ।
ਦਾਦੀ ਸੀਗੀ, ਦਾਦੀ ਰੂੜੀ ਦਾਦੀ, ਹਾਂ, ਜੱਗੇ ਦੀ ਦਾਦੀ ਸੀਗੀ।
ਹਾਂਜੀ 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 ਹਾਂਜੀ।
ਹਾਂ,
ਉਹਨਾਂ ਨੂੰ ਕੀ ਨਾਮ ਤੇ ਜਾਣਿਆ ਜਾਂਦਾ ਸੀ ਪਿੰਡ ਦੇ ਵਿੱਚ? ਦਲੀਪੋ ਦਾਈ ਜੀ।
ਦਲੀਪੋ ਦਾਈ। ਜਿਹੜੀ ਦਾਦੀ ਸੀਗੀ ਦਲੀਪੋ ਦੀ ਸੱਸ, ਉਹ ਸੀ ਰੂੜੀ ਬੁੜੀ, ਜੱਗੇ ਦੀ ਮਾਂ ਦਾਦੀ।
ਹਾਂਜੀ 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 ਹਾਂਜੀ। ਧੰਨਵਾਦ ਜੀ। ਤੇ ਬੇਬੇ ਨੇ ਜਿੰਨਾ ਆਪਾਂ ਨੂੰ ਉਹਨਾਂ ਬਾਰੇ ਚਾਨਣਾ ਪਾਇਆ, ਤੇ ਇੱਕ ਆਪਾਂ ਚਲੋ ਹੋਰ ਵੀ ਇੱਥੇ ਇੱਕ ਬੇਬੇ ਹੈਗੇ ਨੇ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਉਹਨਾਂ ਤੋਂ ਵੀ ਸੁਣਦੇ ਹਾਂ। ਤੇ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਨੂੰ ਅ, ਬੇਬੇ ਆਪਾਂ ਨੂੰ ਦੱਸ ਰਹੀ ਆ ਬੇਬੋ ਦਲੀਪੋ ਬਾਰੇ ਸਾਰੀ ਗੱਲਬਾਤ ਦੱਸਣਗੇ ਵੀ, ਕਿਉਂਕਿ ਇਹਨਾਂ ਦੇ ਨੇੜਲੇ ਸੀਗੇ, ਇਹਨਾਂ ਦੇ ਖੁਦ ਸਾਕ ਸੰਬੰਧੀ ਨੇ ਤੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਸੀਗੇ, ਤੇ ਆਪਾਂ ਇਹਨਾਂ ਤੋਂ ਵਿਚਾਰ ਲੈਂਦੇ ਹਾਂ, ਸੁਣਦੇ ਹਾਂ ਇਹਨਾਂ ਬਾਰੇ, ਬੇਬੇ ਬਾਰੇ ਕੀ ਵਿਚਾਰ ਸੀ, ਉਹਨਾਂ ਨੇ ਕੀ ਸੇਵਾ ਕਰੀ ਆ। ਉਹਨਾਂ ਤੋਂ ਸਿੱਖਣ ਨੂੰ ਸੇਵਾ ਬਹੁਤ ਕੁਝ ਮਿਲ ਸਕਦਾ, ਕਿਉਂਕਿ ਅ, ਅੱਜ ਕੱਲ੍ਹ ਦੇ ਬੱਚਿਆਂ ਨੂੰ ਐ ਨਹੀਂ ਪਤਾ ਵੀ ਦਾਈ ਕੀ ਹੁੰਦੀ ਆ। ਆਪਾਂ ਪੁੱਛਦੇ ਹਾਂ ਬੇਬੇ ਨੂੰ ਵੀ। ਹਾਂ ਬੇਬੇ, ਦੱਸੋ ਜੀ, ਕੀ ਸੇਵਾ ਕਰਦੇ ਸੀ ਉਹਨਾਂ ਨੇ? ਇੰਨੀ ਜਿਹੜੀ ਦੁਨੀਆ ਖੜੀ ਆ ਉਹਨਾਂ ਦੇ ਮਗਰ ਅੱਜ ਕਿਉਂ ਆ?
ਦੇਖੋ ਜੀ, ਬਹੁਤ ਸਤਿਕਾਰ ਤੀ ਬੇਬੇ ਮਾਈ ਦਾ। ਬੇਬੇ ਦੇ ਬਹੁਤ ਪ- ਪੁੰਨ ਪਾਨ ਕੀਤੇ ਨੇ, ਬੇਬੇ ਨੇ ਬਹੁਤ ਪੁੰਨ ਦਾਨ ਕੀਤੇ ਨੇ। ਬਹੁਤ ਪਿਆਰ ਸੀਗਾ ਬੇਬੇ ਦਾ, ਸਤਿਕਾਰ ਸੀ ਸਾਰੇ ਨਗਰ ਨਾਲ ਹੀ। ਬਹੁਤ ਉਹ ਸੇਵਾ ਕਰਦੀ ਸੀ, ਬਹੁਤ ਬੱਚਿਆਂ ਨੂੰ ਜਨਮ ਦਿਵਾਉਂਦੀ ਸੀ। ਬਹੁਤ ਉਹਦਾ ਪਿਆਰ ਸੀ, ਸਾਰੇ ਨਗਰ ਨਾਲ ਹੀ ਪਿਆਰ ਸੀ। ਬਹੁਤ ਉਹਨੇ ਪਿਆਰ ਕਰਿਆ, ਬਹੁਤ ਉਹਨੇ ਸਤਿਕਾਰ ਕਰਿਆ, ਬਹੁਤ ਭੈਣ ਭਾਈਆਂ ਨਾਲ। ਅੱਜ ਉਹਦੇ ਨਾਲ ਸਾਰਾ ਨਗਰ ਜੁੜਿਆ। ਉਹਨੇ ਬਹੁਤ ਸੇਵਾ ਕਰੀ, ਬਹੁਤ ਉਹਨੇ ਭੱਜੀ ਭੱਜੀ ਫਿਰੀ ਹੈਗੀ। ਉਹਨੂੰ ਐ ਨਹੀਂ ਪਤਾ ਤੀ ਜੀ ਮੇਰੀ ਐ ਮੌਤ ਹੋ ਜੂਗੀ। ਉਹਦਾ ਸਾਰਾ ਨਾਲ ਪ੍ਰੇਮ ਸੀ।
ਇੱਕ ਬੇਬੇ ਉਹ ਗੱਲ ਐਂ ਵੀ ਕਹਿੰਦੇ ਹੁੰਦੇ ਸੀਗੇ, ਇੱਕ ਪਰਿਵਾਰ ਦਾ ਮੈਂਬਰ ਹੈਗਾ ਕੋਈ? ਹੈਗਾ ਉਹਦੇ ਪਰਿਵਾਰ ਦਾ ਮੈਂਬਰ? ਅ, ਬੁਲਾਇਓ ਬੁਲਾਇਓ ਮਾੜਾ ਜਿਹਾ। ਹਾਂਜੀ, ਉਹਨਾਂ ਦਾ ਪਰਿਵਾਰ ਦਾ ਮੈਂਬਰ ਆਪਣੇ ਕੋਲ ਬੇਬੇ ਦੀ ਇੱਕ ਨੂੰਹ ਆ, ਜਿਹੜੀ ਛੋਟੀ ਨੂੰਹ ਆ ਜੀ। ਹਾਂਜੀ, ਉਹਨਾਂ ਦੀ ਛੋਟੀ ਨੂੰਹ ਆਪਣੇ ਸਾਹਮਣੇ ਖੜੀ ਆ। ਆਪਾਂ ਇਹਨਾਂ ਨੂੰ ਸਵਾਲ ਪੁੱਛਦੇ ਆ, ਕਿਉਂਕਿ ਮੈਂ ਵੀ ਸੁਣੀ ਆ ਇਹ ਗੱਲ, ਪੁੱਛੀ ਵੀ ਆ ਤੇ ਬੜੀ ਗੱਲ ਉਹ ਆ ਗਈ। ਇੱਕ ਬੇਬੇ, ਇੱਕ ਉਹਨਾਂ ਦੀ ਕੀ ਗੱਲ ਹੁੰਦੀ ਸੀ ਜਦੋਂ ਉਹ ਮਰਨ ਤੋਂ ਪਹਿਲਾਂ, ਕੀ ਸੋਚਦੇ ਹੁੰਦੇ ਸੀ, ਕੀ ਗੱਲ ਕਹਿੰਦੇ ਹੁੰਦੇ ਸੀ ਮੈਂ ਮੇਰੀ ਜਾਨ ਕਿਵੇਂ ਜਾਵੇ?
ਉਹ ਕਹਿੰਦੀ ਸੀ ਮੈਂ ਤੁਰੀ ਫਿਰਦੀ ਮਰ ਜਾ, ਕਿਸੇ ਤੋਂ ਮੇਰਾ ਨਾ ਮੈਨੂੰ ਇਹੋ ਜਿਹਾ ਖਾਣ ਨੂੰ ਨਾ ਦੇਣ ਵੀ ਜਿਹਦੇ ਮੈਂ ਨਫ਼ਰਤ ਕਰਾਂ ਬਸ।
ਹਾਂਜੀ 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 ਉਹਨਾਂ ਦੀ ਗੱਲ ਜਿਹੜੀ ਉਹ ਸੱਚੀ ਸੇਵਾ ਕਰਦੇ ਸੀ, ਉਹਦੀ ਪਰਮਾਤਮਾ ਨੇ ਉਸੇ ਹਿਸਾਬ ਨਾਲ ਹੀ ਉਹਨੂੰ, ਹਾਂਜੀ ਹਾਂਜੀ, ਉਸੇ ਹਿਸਾਬ ਨਾਲ ਹੀ ਉਹਨੂੰ ਪਰਮਾਤਮਾ ਲੈ ਕੇ ਗਿਆ ਗਾ, ਇੱਕ ਤੁਰੀ ਫਿਰਦੀ ਨੂੰ, ਭੱਜੀ ਨੂੰ।
ਵੀ ਮੈਂ ਤਾਂ ਚੱਲ ਹਾਂ ਬਸ ਸੱਚੀ ਸੇਵਾ ਕਰਦੀ ਸੀ ਬਸ ਉਹੀ ਤੁਰੇ ਜਾਂਦੇ ਲੈ ਜੀ, ਤੁਰੇ ਜਾਂਦੇ ਲੈ ਜੀ ਮੈਨੂੰ।
ਤੇ ਜਿੱਦੇ ਉਹਨਾਂ ਦੀ ਡੈਥ ਹੋਈ ਆ ਜਿਹੜੇ ਦਿਨ, ਤੇ ਉਸ ਦਿਨ ਉਦਣ ਬੇਬੇ ਜੀ ਮੈਂ ਸੁਣਿਆ ਮਹਿਮਾ ਹੋਈ ਆ, ਪਿੰਡ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ ਵੀ ਸ- ਗੁਰੂ ਘਰ ਦੇ ਵਿੱਚ ਜਾ ਕੇ ਉਹਦੇ ਗੁਰੂ ਘਰ ਦਾ ਪ੍ਰੋਗਰਾਮ ਸੀਗਾ, ਉਹਦੇ ਕੀ ਸੇਵਾ ਕਰਦੇ ਸੀਗੇ, ਕੀ ਗੱਲਾਂ ਕਹਿੰਦੇ ਸੀ ਉਹ?
ਸੇਵਾ ਕਰਦੇ ਸੀ। ਮੇਰੇ ਕੋਲ ਤਾਂ ਲੰਗਰ ਵਿੱਚ ਆਈ ਆ, ਆ ਕੇ ਮੇਰੇ ਨਾਲ ਬਹਿ ਕੇ ਖੀਰ ਖਾਧੀ ਆ।
ਹਾਂਜੀ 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 ਹਾਂਜੀ।
ਮੈਨੂੰ ਕਹਿੰਦੀ ਰੋਟੀ ਖਾ ਲਈ? ਮੈਂ ਕਿਹਾ ਹਾਂ ਖਾ ਲਈ। ਮੇਰੇ ਨਾਲ ਦੁਬਾਰਾ ਫੇਰ ਬਾਹਰ ਆ ਗਈ, ਫਿਰ ਉਰੇ ਤੱਕ ਫੇਰ ਆ ਗਈ।
ਹਾਂਜੀ ਹਾਂਜੀ।
ਮੈਨੂੰ ਕਹਿੰਦੀ ਆਪਾਂ ਖੀਰ ਨਹੀਂ ਲੈ ਕੇ ਜਾਂਦੇ, ਆਪਾਂ ਤਿੰਨੇ ਜਾਣੇ ਤਾਂ ਆਪਾਂ ਆ ਗਏ।
ਹਾਂਜੀ। ਹਾਂਜੀ, ਉਹਨਾਂ ਦੇ ਟਾਈਮ ਕਿੰਨੇ ਕੁ ਟਾਈਮ ਤੱਕ?
ਪੰਜ ਵਜੇ ਤਾਂ ਡੈਥ ਹੋ ਗਈ। ਮੈਂ ਮੈਂ- ਮੈਨੂੰ ਤਾਂ ਕਹਿੰਦੀ ਰੋਟੀ ਬਣਾ ਲੈ, ਮੈਂ ਰੋਟੀ ਖਾਣੀ ਆ, ਮੇਰੇ ਦਰਦ ਹੋਇਆ ਤਾਂਹੀਓ ਹੁੰਦਾ, ਮੈਂ ਰੋਟੀ ਨਹੀਂ ਖਾਧੀ ਅੱਜ।
ਅੱਛਾ ਅੱਛਾ ਜੀ।
ਜਦੋਂ ਮੈਂ ਰੋਟੀ ਲੈ ਕੇ ਗਈ ਉਦੋਂ ਤਾਂ ਖਤਮ ਸੀ ਬਸ।
ਹਾਂਜੀ ਹਾਂਜੀ।
ਮੈਨੂੰ ਕਹਿੰਦੀ ਮੈਨੂੰ ਬਾਲਟੀ ਵੀ ਲਿਆ ਦੇ, ਬਾਥਰੂਮ ਕਰੂੰਗੀ ਮੈਂ, ਮੈਂ ਹੁਣ ਬਾਹਰ ਨਹੀਂ ਨਿਕਲਦੀ।
ਹਾਂਜੀ ਹਾਂਜੀ ਤੁਹਾਨੂੰ ਮੈਨੂੰ ਲੱਗਦਾ ਵੀ ਤੁਹਾਨੂੰ ਅ, ਬੇਬੇ ਬਾਰੇ ਤੁਹਾਡੇ ਆਉਣ ਤੋਂ ਪਹਿਲਾਂ ਉਹਨਾਂ ਨੇ ਪਿੰਡ ਦੇ ਵਿੱਚ ਇੱਕ ਦਾਦੀ ਅ, ਦਾਈ ਦੇ ਨਾਂ ਤੇ ਇੱਕ ਦਾਦੀ ਦਾਈ ਵੱਜਦੇ ਸੀਗੇ, ਉਹ ਪਿੰਡ ਦੇ ਵਿੱਚ ਦਲੀਪੋ ਦਲੀਪੋ ਨਾਂ ਤੇ ਮਸ਼ਹੂਰ ਸੀਗੀ, ਹੈਗੀ ਸੀ ਨਾ ਮਸ਼ਹੂਰ?
ਹਾਂ, ਹਾਂਜੀ ਹਾਂਜੀ।
ਉਹਨਾਂ ਨੇ ਬਹੁਤ, ਮੈਨੂੰ ਲੱਗਦਾ ਲਗਭਗ ਸ਼ਾਇਦ ਮੇਰਾ ਵੀ ਕੇਸ ਉਹਨਾਂ ਨੇ ਕਰਵਾਇਆ ਹੋਣਾ।
ਉਹਨੇ ਬਹੁਤ
ਛੱਡਿਆ ਹੀ ਨਹੀਂ ਕਰਨ ਜੋਗੀ।
ਉਹਨੇ ਬੱਚਿਆਂ ਦਾ ਕੋਈ ਨਾ।
ਅੱਜ ਤੱਕ ਮੈਨੂੰ ਲੱਗਦਾ ਉਹਨਾਂ ਨੇ ਕੋਈ ਨਹੀਂ ਛੱਡਿਆ ਹੋਣਾ।
ਹਾਂਜੀ ਹਾਂਜੀ
ਤੇ ਮੈਨੂੰ ਲੱਗਦਾ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਕੇਸ ਕਰਵਾਏ ਹੋਣਗੇ ਜੀ। ਹਾਂਜੀ, ਸਾਰਾ ਨਗਰ ਉਹਨਾਂ ਦੀ ਹਾਮੀ ਭਰਦਾ ਗਾ ਵੀ ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕਰੀ ਸੀ। ਮੈਂ ਹੁਣ ਦੀਆਂ ਜਿਹੜੀਆਂ ਬੁੜੀਆਂ ਨੇ ਉਹਨਾਂ ਨੂੰ ਵੀ ਇਹੀ ਕਹਿਣਾ, ਜਿਹੜਾ ਡਿਲੀਵਰੀ ਕੇਸ ਹੁੰਦਾ ਇੱਕ ਉਹ ਆ ਤੁਹਾਡੇ ਸਾਹਮਣੇ ਆ, ਜਿਹੜੀ ਬੇਬੇ ਦੀ ਡੈਥ ਹੋਈ ਆ, ਕੀ ਉਹ ਕਿਸੇ ਤੋਂ ਉਹਨੇ ਪੈਰ ਖਿਚਾਏ?
ਨਾ
ਕੀ ਕਿਸੇ ਤੋਂ ਉਹਨੇ ਸੇਵਾ ਕਰਵਾਈ?
ਨਾ।
ਇੱਕ ਜਿਹੜੀ ਉਹਦੀ ਸੋਚ ਸੀ ਵੀ ਮੈਂ ਤੁਰੀ ਫਿਰਦੀ ਇਸ ਦੁਨੀਆ ਤੋਂ ਚਲੀ ਜਾਵਾਂ, ਵੀ ਮੈਂ ਕਿਸੇ ਤੋਂ ਓਏ ਨਾ ਕਹਾਵਾਂ, ਤੇ ਉਸੇ ਸੋਚ ਨਾਲ ਉਹ ਇਸ ਦੁਨੀਆ ਦੇ ਵਿੱਚੋਂ ਚਲੀ ਗਈ ਆ। ਤੇ ਐਦਾਂ ਹੀ ਮੈਂ ਸਾਰੀਆਂ ਬੁੜੀਆਂ ਨੂੰ, ਸਾਰਿਆਂ ਨੂੰ ਕਹਿਣਾ ਵੀ ਉਸ ਦੀ ਰੀਸ ਕਰੋ।
ਵੀ ਉਸੇ ਹਿਸਾਬ ਨਾਲ ਜਾਣਾ ਸਭ ਨੇ ਇਸ ਦੁਨੀਆ ਤੋਂ, ਬਹੁਤ ਨਰਕ ਭੋਗਦੇ ਆ, ਕਿਉਂਕਿ ਬਹੁਤ ਵੱਡੀ ਸੇਵਾ ਗੀ। ਤੇ ਹਾਂਜੀ, ਅ, ਜਿਵੇਂ ਉਹਨਾਂ ਨੇ ਦਾਈ ਦਾ ਅ, ਆਪਣੇ ਇੱਥੇ ਪਿੰਡ ਦੇ ਵਿੱਚ ਸੇਵਾ ਕਰੀ ਆ, ਉਹਨਾਂ ਬਾਰੇ ਤੁਸੀਂ ਕੀ ਕਹਿੰਦੇ ਹੋ?
ਉਹਨਾਂ ਬਾਰੇ ਅਸੀਂ ਕਹਿੰਦੇ ਹਾਂ ਜੀ ਵੀ ਸਾਨੂੰ ਵੀ ਮ- ਉਹਦਾ ਹਥਿਆਰ ਮਿਲੇ ਜੀ।
ਹਾਂਜੀ ਹਾਂਜੀ।
ਅਸੀਂ ਵੀ ਕਰ ਸਕਦੇ ਹਾਂ, ਅਸੀਂ ਵੀ ਮਾੜਾ ਮੋਟਾ ਪਿਆਰ ਸਤਿਕਾਰ ਕਰ ਸਕਦੇ ਹਾਂ, ਅਸੀਂ ਵੀ ਜਾ ਸਕਦੇ ਹਾਂ।
ਹਾਂਜੀ। ਹਾਂਜੀ ਹਾਂਜੀ।
ਉਹਨਾਂ ਪ੍ਰੇਮ ਅਸੀਂ ਵੀ ਨਗਰ ਨਾਲ ਉਹਨਾਂ ਹੀ ਕਰੀਏ ਤੇ ਉਹਨਾਂ ਹੀ ਰੱਖੀਏ।
ਹਾਂਜੀ ਬੇਬੇ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ। ਇੱਕ ਆਪਣੇ ਬੇਬੇ ਇਧਰੋਂ ਵੀ ਗੱਲ ਕੁਝ ਦੱਸਣਾ ਚਾਹੁੰਦੇ ਉਹਨਾਂ ਬਾਰੇ, ਤੁਸੀਂ ਵੀ ਚਲੋ ਜੀ ਦੱਸੋ ਗੱਲਬਾਤ।
ਪਹਿਲਾਂ ਦੱਸਦੀ ਹਾਂ ਮੈਂ, ਪਹਿਲਾਂ ਰੂੜੀ ਸੀ, ਉਹਨੇ ਵਿੱਦਿਆ ਬਹੁਤ ਨੂੰ ਦਿੱਤੀ ਸੀ।
ਹਾਂਜੀ ਹਾਂਜੀ।
ਉਹ ਵੀ ਐਵੇਂ ਆਖੀਏ ਸਭ ਜਸ ਗਾਉਂਦੀਆਂ।
ਹਾਂਜੀ ਹਾਂਜੀ।
ਹਾਂ, ਉਦੋਂ ਜ਼ਿਆਦੇ ਫਿਰ ਵਿੱਦਿਆ ਇਹਨੂੰ ਹੋ ਗਈ।
ਹਾਂਜੀ ਹਾਂਜੀ।
ਕਿਉਂ ਕੁੜੀਆਂ ਦੇ ਕੇਸ ਵੀ ਕਰਾਏ ਨੇ ਤੇ ਬਹੂਆਂ ਦੇ ਵੀ ਕਰਾਏ ਨੇ, ਤੇ ਜਦੋਂ ਕੋਈ ਹੋਰ ਪਰੇ ਉਰੇ ਵਾਲਾ ਆ ਜਾਂਦਾ, ਉਹਦੇ ਨਾਲ ਵੀ ਮੰਡੀ ਗਈ ਹੈ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਾਰੇ ਪਾਸੇ ਜਾਂਦੀ ਰਹੀ ਹੈ।
ਹਾਂਜੀ ਹਾਂਜੀ।
ਉਹਨੇ ਹਾਂ, ਪਹਿਲਾਂ ਪਿੰਡ 'ਚ ਹੁੰਦੇ ਸੀ, ਹੁਣ ਬਾਹਰ ਜਾਂਦੇ ਸੀ।
ਪਹਿਲਾਂ ਤਾਂ ਪਿੰਡ ਦੇ ਵਿੱਚ ਹੀ ਕੇਸ ਹੁੰਦੇ ਸੀ ਬੇਬੇ, ਬਾਹਰ ਜਾਂਦੇ ਨਹੀਂ ਸੀ। ਹਾਂਜੀ ਹਾਂਜੀ।
ਜੇ ਨਾਲ ਲੈ ਜਾਂਦੇ, ਨਾਲ ਵੀ ਹੁਣ ਡਿਲੀਵਰੀ ਦੇ ਨਾਲ ਵੀ ਜਾਂਦੀ ਰਹੀ।
ਹਾਂਜੀ ਹਾਂਜੀ। ਹੁਣ ਤੱਕ ਵੀ ਜਾਂਦੇ ਰਹੇ ਨੇ।
ਹਾਂ, ਜਾਂਦੀ ਜਾਂਦੇ ਰਹੇ ਨਾ, ਸਭ ਸਿਆਣੀ ਕਰਕੇ ਲੈ ਜਾਂਦੇ।
ਹਾਂਜੀ ਹਾਂਜੀ ਹਾਂਜੀ। ਚਾਹੇ ਉਹ ਬਜ਼ੁਰਗ ਹੋ ਗਏ ਸੀਗੇ ਇੰਨਾ, ਕਿਉਂਕਿ ਪਿੰਡ ਦੇ ਵਿੱਚ ਮੈਂ ਵੀ ਖੁਦ ਰਹਿਣਾ, ਇੰਨਾ ਕੁ ਪਤਾ ਗਾ ਵੀ ਹੁਣ ਵੀ ਜਾਂਦੇ ਸੀ ਉਹ ਨਾ।
ਹਾਂ, ਹੌਸਲਾ ਉਹ ਫਿਰ ਆਈ ਸੀ, ਉਹ ਬੰਦੇ ਨੂੰ ਜਿਹੜਾ ਲਿਜਾਂਦੀ ਸੀ ਹੌਸਲਾ ਹੁੰਦਾ ਸੀ ਵੀ ਸਾਡੇ ਨਾਲ ਹੈਗੀ ਹੈ, ਹੈਗੀ ਐ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਤੁਹਾਡਾ ਬੇਬੇ ਬਹੁਤ ਬਹੁਤ ਧੰਨਵਾਦ, ਸਾਰੇ ਨਗਰ ਦਾ ਧੰਨਵਾਦ ਜਿੰਨੇ ਬੇਬੇ ਦੇ ਹੱਕ ਦੇ ਵਿੱਚ ਉਹਦੇ ਅੱਜ, ਕਿਉਂਕਿ ਜਦੋਂ ਦੁਨੀਆ ਤੋਂ ਬੰਦਾ ਕੋਈ ਵੀ ਜਾਂਦਾ ਗਾ, ਉਹਦੀ ਥਾਂ ਕੋਈ ਲੈ ਨਹੀਂ ਸਕਦਾ, ਕਿਉਂਕਿ ਜਿਹੜੀ ਉਹਦੇ ਕਰਮਾਂ ਦਾ ਸੀਗਾ, ਉਹਨਾਂ ਦਾ ਕਰਮਾਂ ਦਾ ਉਹਨਾਂ ਦੇ ਨਾਲ ਵਗ ਗਿਆ, ਪਰ ਇੱਕ ਯਾਦਗਿਰੀ ਰਹਿ ਗਈ ਵੀ ਉਸ ਬੇਬੇ ਨੇ ਇੱਕ ਸੇਵਾ ਕੀਤੀ ਸੀ। ਸਭ ਨੂੰ ਇਹੀ ਕਹਿਣੇ ਆ ਵੀ ਸਾਰੇ ਇਸ ਤਰ੍ਹਾਂ ਦੀਆਂ ਸੇਵਾ ਕਰਦੇ ਰਹੋ।
ਮੇਰੇ ਨਾਲ ਵੀ ਗਈ ਸੀ,
ਹਾਂਜੀ, ਇੱਕ ਬੇਬੇ ਵੀ ਇੱਧਰੋਂ ਗੱਲ ਕਰਨਾ ਚਾਹੁੰਦੇ ਆ। ਹਾਂਜੀ ਬੇਬੇ।
ਮੇਰੇ ਨਾਲ ਵੀ ਗਈ ਸੀ ਕੇਸ ਤੇ, ਤਿੰਨ ਦਿਨ ਮੇਰੇ ਨਾਲ ਰਹੀ ਆ।
ਹਾਂਜੀ।
ਕੱਲ ਮੇਰੇ ਬੱਚੇ ਨੂੰ ਜਦੋਂ ਗੁਰੂ ਘਰੋਂ ਗਈ ਆ, ਕਹਿੰਦੀ ਆ ਕਿ ਵੇ ਪੁੱਤ, ਮੇਰੀ ਜੇਬ 'ਚ ਪੈਸੇ ਨਹੀਂ, ਮੈਂ ਤੈਨੂੰ ਸਲਾਮੀ ਦੇਣੀ ਸੀ।
ਹਾਂਜੀ।
ਮੈਂ ਆਖਿਆ, ਮੈਂ ਕਿਹਾ ਬਾਰਾਂ ਸਾਲ ਦਾ ਹੋ ਗਿਆ, ਹੁਣ ਪੰਜ ਸਾਲ ਹੋਰ ਖੜ ਜਾ, ਪੰਦਰਾਂ ਸਾਲ ਦੇ ਨੂੰ ਵਿਆਹ ਲਾਂਗੇ, ਉਦੋਂ ਇਕੱਠੇ ਹੀ ਪੈਸੇ ਦੇ ਦੀ ਸਾ।
ਹਾਂਜੀ। ਹਾਂਜੀ ਹਾਂਜੀ।
ਫਿਰ ਮੈਨੂੰ ਕਹਿੰਦੀ ਤੂੰ ਸਾਡੇ ਘਰੇ ਆਈ, ਆਪਣਾ ਪਿੱਛੇ ਤੋਂ ਲਾ ਕੇ ਮੁਲਾਜ਼ਾ ਸੀਗਾ, ਮੈਂ ਤੇਰਾ ਤਾਂ ਤੈਨੂੰ ਕਹਿ ਕੇ ਕਾਰਡ ਬਣਾਉ ਕਣਕ ਵਾਲਾ, ਤੂੰ ਕੱਲ ਨੂੰ ਸਾਡੇ ਘਰੇ ਜ਼ਰੂਰ ਆਈ।
ਹਾਂਜੀ। ਹਾਂਜੀ।
ਮੈਨੂੰ ਇੰਨਾ ਕਹਿ ਕੇ ਗਈ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤੇ ਦੇਖੋ, ਤੁਹਾਨੂੰ ਅ, ਸਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਕਿਉਂਕਿ ਹਰ ਇੱਕ ਕੇਸ ਕਰਵਾਏ ਨੇ ਉਹਨਾਂ ਨੇ ਪਿੰਡ ਦੇ ਵਿੱਚ ਤੇ ਬਹੁਤ ਜ਼ਿਆਦਾ ਸੇਵਾ ਕੀਤੀ ਹੋਈ ਆ, ਗੱਲਾਂ ਬਹੁਤ ਕੀਤੀਆਂ ਹੋਈਆਂ ਨੇ, ਕਿਉਂਕਿ ਬਹੁਤ ਜ਼ਿਆਦਾ ਗੱਲਾਂ ਨੇ, ਆਪਾਂ ਹੁਣ ਹਰ ਇੱਕ ਤੋਂ ਗੱਲਾਂ ਵੀ ਨਹੀਂ ਸੁਣ ਸਕਦੇ। ਤੇ ਇਹਨਾਂ ਨਗਰ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਹੁਣ ਸਾਰੇ ਜਿਹੜੀਆਂ ਆਪਣੀਆਂ ਬੀਬੀਆਂ ਨੇ ਅ, ਬੇਬੇ ਦੇ ਹੱਕ ਇੱਧਰ ਸੰਸਕਾਰ ਤੇ ਆਏ ਸੀ ਨਾਲ, ਸਾਰੇ ਗੁਰੂ ਘਰ ਨੂੰ ਜਾ ਰਹੇ ਨੇ, ਤੁਹਾਡੇ ਸਾਹਮਣੇ ਆ, ਜਿਵੇਂ ਤੁਹਾਨੂੰ ਨਜ਼ਰ ਪਰਵਾਉਂਦੇ ਆ। ਤੇ ਇਹ ਬੇਬੇ ਦਲੀਪੋ ਦਾ ਪਿਆਰ ਆ, ਕੁੜੀਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇੱਥੇ ਪਹੁੰਚੇ ਹੋਏ ਨੇ। ਤੇ ਇਹਨਾਂ ਸਾਰੇ ਨਗਰ ਦਾ, ਸਾਰੇ ਰਿਸ਼ਤੇਦਾਰਾਂ ਦਾ ਬਹੁਤ ਬਹੁਤ ਧੰਨਵਾਦ, ਜਿੰਨੇ ਸਾਰੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਦੁੱਖ ਦੇ ਵਿੱਚ। ਪਰਮਾਤਮਾ ਇਹਨਾਂ ਨੂੰ ਬਲ ਬਖਸ਼ੇ, ਕਿਉਂਕਿ ਹਰ ਇੱਕ ਨੇ ਜਾਣਾ ਇਸ ਦੁਨੀਆ ਤੋਂ ਤੇ ਪਰ ਐਦਾਂ ਦੀ ਮਹਿਮਾ ਹਰ ਇੱਕ ਬੰਦੇ ਚੋਂ ਨਹੀਂ ਸੁਣਨ ਨੂੰ ਮਿਲਦੀ, ਜਿਹੜੀ ਆਪਾਂ ਨੂੰ ਅੱਜ ਬੇਬੇ ਦਲੀਪੋ ਦੇ ਵਿੱਚੋਂ ਅੱਜ ਆਪਾਂ ਨੂੰ ਸੁਣਨ ਨੂੰ ਇੰਨੀ ਮਹਿਮਾ ਮਿਲੀ ਆ। ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੰਨੀ ਵੀ ਸੰਗਤ ਸਾਰੀ ਆਪਣੇ ਸ਼ਮਸ਼ਾਨ ਘਾਟ ਦੇ ਵਿੱਚੋਂ ਆਉਂਦੇ ਨੇ। ਆਜੋ ਆਪਾਂ ਚੱਲਦੇ ਹਾਂ ਸ਼ਮਸ਼ਾਨ ਘਾਟ ਦੇ ਵਿੱਚ। ਹਾਂਜੀ, ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਜਿੰਨੀ ਵੀ ਸੰਗਤ ਸਾਰੀ ਜਿਹੜੀ ਆਪਣੀ ਮਾਤਾ ਦਲੀਪੋ ਦੇ ਸੰਸਕਾਰ ਤੇ ਪਹੁੰਚੇ ਸੀ। ਤੁਹਾਡੇ ਸਾਹਮਣੇ ਆ ਵੀ ਮਾਤਾ ਨੇ ਜੋ ਸੇਵਾ ਕੀਤੀ ਸੀਗੀ ਇਸ ਪਿੰਡ ਦੇ ਵਿੱਚ, ਬਹੁਤ ਲਗਨ ਨਾਲ ਸੇਵਾ ਕੀਤੀ ਸੀ। ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਉਹਨਾਂ ਨੇ ਜਨਮ ਦਵਾਏ ਹੋਏ ਨੇ, ਤੁਹਾਡੇ ਸਾਹਮਣੇ ਆ, ਕਿਉਂਕਿ ਪਿਆਰ ਇੱਦਾਂ ਦਾ ਕਿਸੇ ਕਿਸੇ ਨੂੰ ਮਿਲਦਾ ਕਰਮ ਵਾਲਿਆਂ ਨੂੰ, ਅਤੇ ਕਿਸੇ ਕਿਸੇ ਕਰਮ ਵਾਲਿਆਂ ਨੂੰ ਇੱਦਾਂ ਦੀਆਂ ਜਿਹੜੀਆਂ ਮੌਤ ਆਉਂਦੀ ਆ। ਅਤੇ ਜਿਵੇਂ ਉਹਨਾਂ ਨੇ ਕਿਸੇ ਤੋਂ ਵੀ ਤੁਰੇ ਫਿਰ, ਉਹਨਾਂ ਦੀ ਇੱਕ ਸੋਚ ਸੀ ਵੀ ਅਸੀਂ ਇਸ ਦੁਨੀਆ ਤੋਂ ਤੁਰੇ ਫਿਰਦੀ ਹੀ ਜਾਈਏ, ਕਿਉਂਕਿ ਇੱਕ ਬੇਬੇ ਜਿਹੜੀ ਭੱਜੀ ਫਿਰਦੀ ਸੀ ਅਤੇ ਆਪਣੇ ਪਰਿਵਾਰ ਦੇ ਵਿੱਚ ਵਧੀਆ ਰਚ ਮਿਚ ਕੇ ਰਹੀ ਹੋਈ ਸੀ, ਵਧੀਆ ਗੱਲਾਂ ਬਾਤਾਂ ਕਰਦੀ ਸੀ, ਪਰਿਵਾਰ ਨਾਲ ਜੁੜੀ ਹੋਈ ਸੀ, ਜਿਹੜੀ ਅੱਜ ਉਹਨਾਂ ਨੂੰ ਭੱਜੇ ਫਿਰਦਿਆਂ ਨੂੰ ਇੱਕ ਜਿਵੇਂ ਉਹਨਾਂ ਦੀ ਸੋਚ ਸੀ, ਜਿਵੇਂ ਪਰਮਾਤਮਾ ਤੋਂ ਉਹ ਇੱਕ ਆਪਣੀ ਜਿਹੜੀ ਮੌਤ ਮੰਗਦੇ ਸੀਗੇ, ਉਸੇ ਤਰ੍ਹਾਂ ਹੀ ਆਈ ਆ, ਕਿਉਂਕਿ ਇੱਕ ਪਰਮਾਤਮਾ ਨੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਜਿਵੇਂ ਉਹ ਆਪਣੀ ਜਿਹੜੀ ਮੌਤ ਮੰਗਦੇ ਸੀ, ਉਸੇ ਤਰ੍ਹਾਂ ਹੀ ਪਰਮਾਤਮਾ ਉਹਨਾਂ ਨੂੰ ਲੈ ਕੇ ਗਿਆ। ਅਤੇ ਇਸ ਦੁਨੀਆ ਦੇ ਵਿੱਚ ਟਾਵੇਂ ਟਾਵੇਂ ਹੀ ਇਹੋ ਜਿਹੇ ਜਿਹੜੇ ਪਰਿਵਾਰ ਨੇ, ਇਹੋ ਜਿਹੇ ਇਨਸਾਨ ਹੁੰਦੇ ਆ, ਟਾਵੇਂ ਟਾਵੇਂ ਹੀ ਮਿਲਦੇ ਨੇ। ਅਤੇ ਤੁਸੀਂ ਉਹਨਾਂ ਦੇ ਪਿਆਰ ਨੂੰ ਦੇਖ ਸਕਦੇ ਹੋ ਵੀ ਪਿੰਡ ਨੇ ਕਿੰਨਾ ਉਹਨਾਂ ਨੂੰ ਸਤਿਕਾਰ ਦਿੱਤਾ ਅਤੇ ਉਹਨਾਂ ਨੂੰ ਪਿਆਰ ਕੀਤਾ। ਅਤੇ ਸਾਰਾ ਜਿਹੜਾ ਤੁਹਾਨੂੰ ਬਲੌਗ ਦੇ ਵਿੱਚ ਆਪਾਂ ਦਿਖਾ ਰਹੇ ਹਾਂ, ਕਿਉਂਕਿ ਨਗਰ ਦੇ ਬਹੁਤ ਜ਼ਿਆਦਾ ਇੱਕ ਪਿੰਡ ਦੇ ਵਿੱਚ ਉਹਨਾਂ ਦਾ ਪਿਆਰ ਸੀਗਾ। ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਹਰ ਇੱਕ ਨੂੰ ਬੁਲਾਉਣਾ ਚਲਾਉਣਾ, ਹੱਸਦੇ ਖੜ ਖੇਡਦੇ ਰਹਿਣਾ, ਉਹਨਾਂ ਦਾ ਇੱਕ ਬਹੁਤ ਵਧੀਆ ਇੱਕ ਪਿਆਰ ਬਣਿਆ ਹੋਇਆ ਸੀਗਾ। ਜਿਵੇਂ ਆਪਾਂ ਤੁਹਾਨੂੰ ਇਹ ਇੱਕ ਮੂੰਹ ਦੀਆਂ ਗੱਲਾਂ ਕੁਛ ਹੋਰ ਹੁੰਦੀਆਂ ਅਤੇ ਇੱਕ ਇਕੱਠ ਆ ਜਿਹੜਾ ਪਰਿਵਾਰ ਦਾ ਜਿਹੜਾ ਸਾਰਾ ਏਕਤਾ, ਉਹ ਆਪਾਂ ਤੁਹਾਨੂੰ ਪਿੰਡ ਦੀ ਦਿਖਾਈ ਜਾਂਦੇ ਹਾਂ, ਕਿਉਂਕਿ ਵੀ ਇੰਨਾ ਜ਼ਿਆਦਾ ਉਹਨਾਂ ਦਾ ਪਿਆਰ ਸੀਗਾ, ਜਿਹੜਾ ਇਕੱਠ ਆ ਅੱਜ ਇਹ ਬੇਬੇ ਦਲੀਪੋ ਦੇ ਨਾਲ ਹੀ ਹੈ। ਅਤੇ ਚਾਹੇ ਉਹ ਇਸ ਦੁਨੀਆ ਤੋਂ ਚਲੇ ਗਏ ਅਤੇ ਅਲਵਿਦਾ ਕਹਿ ਗਏ, ਅਤੇ ਪਰਮਾਤਮਾ ਉਹਨਾਂ ਨੂੰ ਅੱਗੇ ਜ਼ਿੰਦਗੀ ਦੇ ਵਿੱਚ ਅਗਲੀ ਜ਼ਿੰਦਗੀ ਹੈ ਜਿਹੜੀ ਉਹਨਾਂ ਦੀ ਵਧੀਆ, ਉਹਨਾਂ ਨੂੰ ਕੋਈ ਸਵਰਗਾਂ ਦੇ ਵਿੱਚ ਵਧੀਆ ਇਨਸਾਨ ਤੌਰ 'ਤੇ ਜਿਵੇਂ ਇੱਥੇ ਸੇਵਾ ਕੀਤੀ ਆ, ਉਹਨਾਂ ਨੂੰ ਫੇਰ ਇੱਕ ਦੁਬਾਰਾ ਮੌਕਾ ਦਿੱਤਾ ਦੇ ਜਾਵੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਅਤੇ ਸਾਰੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਿਓ ਵੀ ਜਿਵੇਂ ਉਹਨਾਂ ਨੇ ਇਹ ਹੁਣ ਸੇਵਾ ਕੀਤੀ ਸੀ, ਅਗਲੇ ਜਨਮ ਦੇ ਵਿੱਚ ਵੀ ਜਾ ਕੇ ਇੱਦਾਂ ਦੀ ਸੇਵਾ ਕਰਦੇ ਰਹਿਣ, ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਜਿਹੜੇ ਲੋਕ ਆ ਉਹਨਾਂ ਨੂੰ ਯਾਦ ਕਰਦੇ ਰਹਿਣ। ਅਤੇ ਸਾਰੇ ਜਿੰਨੇ ਵੀ ਬਲੌਗ ਦੇਖਣਗੇ, ਇੱਕ ਵਾਰ ਸਾਰੇ ਜਣਿਆਂ ਨੇ ਵਾਹਿਗੁਰੂ ਉਹਨਾਂ ਦੇ ਨਾਮ 'ਤੇ ਜ਼ਰੂਰ ਲਿਖਣਾ। Thank you.